ਬਿਆਲੀ ਬੱਚੇ ਨੇ ਜੀ। ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਵੱਖ-ਵੱਖ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਵੀਲ ਚੇਅਰ ਅਲੱਗ-ਅਲੱਗ ਤਰ੍ਹਾਂ ਦੇ। ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਵਿਅਕ- ਬੱਚੇ ਹੁੰਦੇ ਆ, ਉਹ ਸਾਡਾ ਅੰਗ ਹੀ ਹੁੰਦੇ ਆ। ਉਹਨਾਂ ਦੇ ਵਿੱਚ ਹੀਣਤਾ ਭਾਵਨਾ ਨਾ ਆਵੇ, ਸਰਕਾਰ ਵੱਲੋਂ ਇਸੇ ਕਰਕੇ ਸਮੇਂ-ਸਮੇਂ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ, ਜਿਵੇਂ ਟੀਚਰ ਵੀ ਅਲੱਗ ਨੇ ਉਹਨਾਂ ਵਾਸਤੇ ਪੜ੍ਹਾਉਣ ਲਈ, ਅਤੇ ਸਾਰੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਸਰਕਾਰ ਉਹਨਾਂ ਪ੍ਰਤੀ ਵਚਨਬੱਧ ਹੈ ਜੀ। ਅਤੇ ਜਿਹੜਾ ਇਹ ਹੈਗਾ ਵਾ ਨਾਭਾ ਬਲਾਕ ਸਬ ਡਿਵੀਜ਼ਨ ਦੇ ਜਿੰਨੇ ਵੀ ਬਿਆਲੀ ਬੱਚੇ ਸੀਗੇ, ਉਹ ਉਹਨਾਂ ਦਾ ਸਮਾਗਮ ਇੱਥੇ ਹੋਇਆ। ਬੀ ਪੀ ਓ ਸਾਹਿਬ ਨੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ। ਮੈਂ ਧੰਨਵਾਦੀ ਹਾਂ ਜਿਹੜਾ ਇਹਨਾਂ ਨੇ, ਮੈਮ ਕੀ ਨਾਮ ਤੁਹਾਡਾ? ਅਮਰਜੀਤ ਕੌਰ। ਅਮਰਜੀਤ ਕੌਰ ਨੇ ਜਿਹੜੇ ਇਹ ਇਨ- ਆਪਣੇ ਜ਼ਿਲ੍ਹੇ ਵੱਲੋਂ ਆਏ ਨੇ। ਹਾਂ, ਬਹੁਤ ਵਧੀਆ ਉਪਰਾਲਾ ਹੈ ਜੀ, ਐਂਡ ਕਿਉਂਕਿ ਪਰਮਾਤਮਾ ਦੇ ਅਲੱਗ ਰੰਗ ਨੇ ਜੀ, ਐਂਡ ਕਿਉਂਕਿ ਪਹਿਲਾਂ ਹੀ ਉਹਨਾਂ ਤੇ ਫਿਜ਼ੀਕਲੀ ਮਾਰ ਪਈ ਹੁੰਦੀ ਹੈ, ਕਈ ਵਾਰੀ ਉੱਧਰੋਂ ਗਰੀਬੀ ਵੀ ਹੁੰਦੀ ਹੈ, ਇਸੇ ਕਰਕੇ ਸਰਕਾਰ ਨੇ ਉਹਨਾਂ ਦਾ ਸਪੈਸ਼ਲ ਕੰਪੋਨੈਂਟ ਦੇ ਵਿੱਚ ਇਹ ਸਮਾਨ ਭੇਜਿਆ ਹੈਗਾ। ਪੜ੍ਹਾਈ ਲਈ ਵੀ ਅਲੱਗ ਤਰ੍ਹਾਂ ਦੇ ਟੀਚਰ ਹੁੰਦੇ ਹਨ, ਉਹਨਾਂ ਨੂੰ ਹੀਣਤਾ ਭਾਵਨਾ ਉਹਨਾਂ 'ਚ ਨਾ ਆਵੇ, ਇਸੇ ਕਰਕੇ ਸਰਕਾਰ ਜਿਹੜੀ ਹੈ ਹਰ ਵਕਤ ਉਹਨਾਂ ਦੀ ਭਲਾਈ ਲਈ ਤਤਪਰ ਰਹਿੰਦੀ ਹੈ ਜੀ। ਅਤੇ ਸਬ ਡਿਵੀਜ਼ਨ ਨਾਭਾ ਵਿੱਚ ਜਿਹੜਾ ਹੈਗਾ ਮੇਰੀ ਡਿਊਟੀ ਲੱਗੀ ਸੀ, ਮੈਂ ਇੱਥੇ ਇਸ ਸਮਾਗਮ 'ਚ ਆਇਆ।
ਆਉਣ ਜਾਣ ਵਾਸਤੇ ਵੀ ਹੈਲਪਫੁਲ ਨੇ ਜਿਸ ਤਰ੍ਹਾਂ ਵੀ।
ਹਾਂਜੀ ਹਾਂ, ਬਿਲਕੁਲ ਜੀ। ਕਈ ਵਾਰੀ ਆਹ ਦੇਖੋ, ਜਿਹੜਾ ਬੱਚਾ ਜਿਵੇਂ ਸਾਹਮਣੇ ਨੇ ਤੇ ਉਹਨਾਂ ਨੇ ਉਹ ਤੁਰ ਨਹੀਂ ਸਕਦਾ ਸੀ, ਤੇ ਹੁਣ ਉਹਨੂੰ ਸਕੂਲ ਆਉਣਾ ਜਾਣਾ, ਨਿੱਤ ਜਿਹੜੀ ਦਿਨਚਰਿਆ ਉਹ ਕਰਨੀ ਵਧੀਆ ਰਹੇਗੀ, ਉਹਦੇ ਵਾਸਤੇ ਸੁਖਾਲੀ ਹੋ ਜਾਏਗੀ। ਇਹ ਸਰਕਾਰ ਜਿਹੜੀ ਹੈ ਉਹਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਜਿਹੜੇ ਵੀ ਉਪਰਾਲੇ ਕਰ ਸਕਦੀ ਹੈ, ਉਹਦੇ ਵਿੱਚ ਬਹੁਤ ਸਾਰੇ ਬਹੁਤ ਚੰਗੇ ਉਪਰਾਲੇ ਨੇ ਜੀ। ਅਤੇ ਜੇ ਇਹ ਸਾਰੇ ਉਹਨਾਂ ਕੋਲੇ ਹੋਣਗੇ ਵਹੀਕਲ ਆਉਣ ਵਾਸਤੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਈ, ਅਤੇ ਸਕੂਲ ਆਉਣਗੇ, ਸਕੂਲ ਆਉਣਗੇ ਤਾਂ ਪੜ੍ਹਨਗੇ, ਵਿੱਦਿਅਕ ਜਿਹੜੀ ਯੋਗਤਾ ਲੈ ਕੇ ਆਪਦਾ ਮਿਆਰ ਆ ਉੱਚਾ ਕਰਨਗੇ, ਸਮਾਜ ਦੇ ਹਾਣੀ ਬਣ ਜਾਣਗੇ।
ਅੱਜ ਅਸੀਂ ਨਾਭਾ ਤਹਿਸੀਲ ਨਾਲ ਸੰਬੰਧਿਤ ਜਿੰਨੇ ਸਕੂਲ ਸੀ, ਉਹਨਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਡਾਕਟਰਾਂ ਵੱਲੋਂ ਜੋ ਲਿਖਿਆ ਗਿਆ ਸੀ, ਜਿਹੜੀਆਂ ਵੀ ਉਹਨਾਂ ਦੀ ਸਹਾਇਕ ਸਮੱਗਰੀ ਸੀ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ, ਉਹਦੇ ਸੰਬੰਧ 'ਚ ਅੱਜ ਅਸੀਂ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ ਅਸੀਂ ਬਿਆਲੀ ਦੇ ਕਰੀਬ ਬੱਚਿਆਂ ਨੂੰ ਵੱਖ-ਵੱਖ ਜਿਹੜੇ ਉਪਕਰਨ ਦਿੱਤੇ ਨੇ, ਟਰਾਈਸਾਈਕਲ ਦਿੱਤੇ ਨੇ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਇੱਕ ਸਰਕਾਰ ਦਾ ਬਹੁਤ ਚੰਗਾ ਇਹ ਉਪਰਾਲਾ ਹੈ ਕਿ ਇਹਨਾਂ ਬੱਚਿਆਂ ਨੂੰ ਜੋ ਕੁਦਰਤੀ ਮਾਰ ਦੇ ਨਾਲ ਸਰੀਰਕ ਤੌਰ ਤੇ ਅਪੰਗ ਨੇ, ਪਰ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਸਮਾਜ ਦੇ ਵਿੱਚ ਦੂਸਰੇ ਬੱਚਿਆਂ ਦੇ ਹਾਣ ਦਾ ਬਣਾਇਆ ਜਾਵੇ ਤੇ ਇਹ ਵੀ ਪੜ੍ਹ ਲਿਖ ਕੇ ਸਮਾਜ ਦੇ ਵਿੱਚ ਜਿਉਣ ਯੋਗ ਬਣ ਸਕਣ। ਜਿਵੇਂ ਅੱਜ ਅਸੀਂ ਬੱਚਿਆਂ ਨੂੰ ਕਾਫੀ ਇਹ ਦਿੱਤਾ ਜੋ ਸਮਾਨ, ਇਹਦੇ ਨਾਲ ਬੱਚੇ ਨੂੰ ਸਕੂਲ ਆਉਣਾ ਸੌਖਾ ਹੁੰਦਾ ਹੈ। ਤੇ ਇਸ ਤੋਂ ਇਲਾਵਾ ਵੀ ਸਾਡੇ ਕੋਲ ਸਕੂਲਾਂ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਸਾਡੇ ਕੋਲ ਟੀਚਰ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਤੇ ਸਰਕਾਰ ਵੱਲੋਂ ਹੁਣੇ ਜਿਹੜੇ ਸਪੈਸ਼ਲ ਬੱਚਿਆਂ ਲਈ ਬਾਥਰੂਮ ਜਿਹੜੇ ਵੀ ਸਕੂਲ ਨੂੰ ਲੋੜ ਸੀ ਉਹ ਦਿੱਤੇ ਗਏ ਆ। ਤੇ ਹਰ ਸਾਲ ਲਗਭਗ ਡੇਢ ਸੌ ਦੇ ਕਰੀਬ ਜਿਹੜੇ ਕੁੜੀਆਂ ਨੇ ਜਿਨ੍ਹਾਂ ਨੂੰ ਦੋ ਹਜ਼ਾਰ ਰੁਪਈਆ ਜਿਹੜਾ ਵਜ਼ੀਫਾ ਦਿੱਤਾ ਜਾਂਦਾ ਵਿਸ਼ੇਸ਼ ਬੱਚਿਆਂ ਨੂੰ।
ਤੇ ਇਸੇ ਤਰ੍ਹਾਂ ਵਿਸ਼ੇਸ਼ ਬੱਚਿਆਂ ਦੀਆਂ ਅਸੀਂ ਵੱਖਰੀਆਂ ਗੇਮਾਂ ਵੀ ਕਰਾਉਂਦੇ ਹਾਂ ਤੇ ਇਹਨਾਂ ਦੀਆਂ ਜਿਹੜੀਆਂ ਜਿਵੇਂ ਵਿੱਦਿਅਕ ਟੂਰ ਕਰਵਾਉਂਦੇ ਹਾਂ, ਸੱਭਿਆਚਾਰਕ ਗਤੀਵਿਧੀਆਂ, ਜਿੰਨੇ ਵੀ ਵਿੱਦਿਅਕ ਮੁਕਾਬਲੇ ਇਹਨਾਂ ਦੇ ਵੱਖਰੇ ਤੌਰ ਤੇ ਕਰਾਏ ਜਾਂਦੇ ਨੇ ਤਾਂ ਜੋ ਇਹ ਵੀ ਯੋਗ ਬਣ ਸਕਣ ਬੱਚੇ।
ਕਿੰਨਾ ਕੁ ਬਜਟ ਹੁੰਦਾ ਇਸ ਵਾਸਤੇ ਸਿੱਖਿਆ ਵਿਭਾਗ ਵੱਲੋਂ ਜਿਹੜਾ ਕੀਤਾ?
ਦੇਖੋ, ਜਿਵੇਂ ਮੈਂ ਕਹਿ ਰਿਹਾ ਸੀ ਕਿ ਸਾਡੇ ਤਹਿਸੀਲ ਦਾ ਜਿਹੜਾ ਲਗਭਗ ਕਾਫੀ ਲੱਖਾਂ 'ਚ ਜਿਹੜਾ ਪੈਸਾ ਖਰਚ ਹੁੰਦਾ ਹੈ ਇਸ ਕੰਮਾਂ ਲਈ। ਜੇ ਅੱਜ ਆਪਾਂ ਕੈਂਪ ਦੀ ਗੱਲ ਕਰੀਏ, ਕੈਂਪ ਲਈ ਵੀ ਢਾਈ ਲੱਖ ਦੇ ਕਰੀਬ ਜਿਹੜੇ ਉਪਕਰਨ ਆਏ ਨੇ, ਤੇ ਜੇ ਵਜ਼ੀਫਾ ਅਸੀਂ ਦਿੰਦੇ ਹਾਂ ਢਾਈ ਲੱਖ ਦੇ ਕਰੀਬ ਉਹ ਬੱਚਿਆਂ ਨੂੰ ਦੋ ਹਜ਼ਾਰ ਦੇ ਹਿਸਾਬ ਨਾਲ ਜਿਹੜਾ ਸਾਲ ਬਾਅਦ ਕੁੜੀਆਂ ਨੂੰ ਦਿੰਦੇ ਹਾਂ। ਤੇ ਇਸੇ ਤਰ੍ਹਾਂ ਟੂਰ ਦਾ ਅੱਡ ਅੱਡ ਬਜਟ ਆਇਆ, ਬਾਥਰੂਮ ਦਾ ਅੱਡ ਬਜਟ ਆਇਆ। ਪੰਜਾਬ 'ਚ ਜਾਣੀ ਕਰੋੜਾਂ ਰੁਪਈਆ ਇਸ ਲਈ ਸਰਕਾਰ ਖਰਚ ਕਰ ਰਹੀ ਹੈ।
ਬਹੁਤ ਵਧੀਆ ਲੱਗਿਆ, ਖਾਸ ਕਰ ਇੱਥੇ ਐਮ ਐਲ ਏ ਸਾਹਿਬ ਨੇ ਪਹਿਲਾਂ ਪਹੁੰਚਣਾ ਸੀ, ਉਹ ਉਹਨਾਂ ਦਾ ਕਾਫੀ ਦੇਰ ਤੋਂ ਐਮ ਆਪਣਾ ਐਸ ਡੀ ਐਮ ਸਾਹਿਬ ਨੂੰ ਇਹ ਇਸ ਸਮਾਗਮ ਬਾਰੇ ਉਹ ਪੁੱਛਦੇ ਸੀ ਅਤੇ ਉਹਨਾਂ ਨੇ ਹੁਣ ਕਿਸੇ ਕਾਰਨ ਉਹਨਾਂ ਨੂੰ ਜਾਣਾ ਪਿਆ ਅਤੇ ਉਹਨਾਂ ਨੇ ਮੈਨੂੰ ਇਸ ਉੱਤੇ ਭੇਜਿਆ। ਪਰ ਇਸ ਐਮ ਐਲ ਏ ਸਾਹਿਬ ਵੱਲੋਂ ਜੋ ਵੀ ਇਸ ਹਲਕੇ ਪ੍ਰਤੀ ਦੇਖੇ ਜਾਂਦੇ ਕਾਰਜਸ਼ੈਲੀ ਬਹੁਤ ਵਧੀਆ ਜੀ, ਕਿਉਂਕਿ ਉਹ ਐਸ ਡੀ ਐਮ ਸਾਹਿਬ ਨਾਲ ਬਹਿ ਕੇ, ਪ੍ਰਸ਼ਾਸਨ ਨਾਲ ਬਹਿ ਕੇ ਇਸ ਦੇ ਸਾਰੇ ਨਾਭੇ ਦੇ ਜਿੰਨੇ ਵੀ ਕਾਰ ਕੰਮ ਹੋਣ ਵਾਲੇ ਨੇ, ਉਹਨਾਂ ਨੂੰ ਦੇਖਦੇ ਰਹਿੰਦੇ ਨੇ। ਆਹ ਵੀ ਸਮਾਗਮ ਜਿਹੜਾ ਲੱਗਿਆ ਬਹੁਤ ਵਧੀਆ। ਜਿਹੜੇ ਆਮ ਬੱਚਿਆਂ, ਜਿਹੜੇ ਇਸ ਅੰਗਹੀਨ ਬੱਚਿਆਂ ਨੇ, ਉਹਨਾਂ ਨੂੰ ਇਸ ਸਮਾਜ ਦੇ ਨਾਲ ਆਪਾਂ ਨੂੰ ਨਾਲ ਤੁਰਨ ਦਾ ਬਹੁਤ ਵਧੀਆ ਤਰੀਕਾ ਉਹਨਾਂ ਨੇ ਲਾਇਆ।
ਗਵਰਨਮੈਂਟ ਦਾ ਬਹੁਤ ਅੱਛਾ ਉਪਰਾਲਾ ਜੀ ਇਨਕਲੂਸਿਵ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ, ਤਾਂ ਕਿ ਬੱਚੇ ਬੈਰੀਅਰ ਫਰੀ ਐਜੂਕੇਸ਼ਨ ਲੈ ਸਕਣ ਅਤੇ ਉਹਨਾਂ ਦੇ ਲਈ ਜੋ ਵੀ ਉਹਨਾਂ ਦੀ ਸਰੀਰਕ ਨੀਡ ਦੇ ਅਕੋਰਡਿੰਗ ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅਪਲਾਇੰਸਿਸ ਫਰੀ ਦਿੱਤੇ ਜਾਂਦੇ ਨੇ ਉਹਨਾਂ ਨੂੰ, wheel chair, C P chair, rollator ਵਗੈਰਾ, ਹੇਅਰਿੰਗ ਏਡ ਕੰਨਾਂ ਵਾਸਤੇ ਦਿੱਤੀ ਜਾਂਦੀ ਆ, ਤਾਂ ਕਿ ਉਹ ਬੱਚੇ ਈਜ਼ੀਲੀ ਆਪਦੀ ਐਜੂਕੇਸ਼ਨ ਕੰਪਲੀਟ ਕਰ ਸਕਣ ਅਤੇ ਅੱਗੇ ਵਧ ਸਕਣ।
ਕਿੰਨਾ ਬਜਟ ਹੁੰਦਾ ਇਸ ਵਾਸਤੇ ਜਿਹੜਾ?
ਕਾਫੀ ਬਜਟ ਹੁੰਦਾ, ਲੱਖਾਂ ਦੇ ਕਰੀਬ ਹੁੰਦਾ ਜੀ। ਸਾਰਾ ਹੀ ਗਵਰਨਮੈਂਟ ਵੱਲੋਂ, ਸਟੇਟ ਵੱਲੋਂ ਹੀ ਪ੍ਰੋਵਾਈਡ ਕਰਵਾਇਆ ਜਾਂਦਾ ਰੈਡੀਮੇਡ। ਸਾਲ 'ਚ ਦੋ ਵਾਰ ਕੈਂਪ ਲੱਗਦੇ ਨੇ, ਇੱਕ ਅਸੈਸਮੈਂਟ ਕੈਂਪ ਲੱਗਦਾ ਅਤੇ ਇੱਕ ਡਿਸਟਰੀਬਿਊਸ਼ਨ। ਜਦੋਂ ਅਸੈਸਮੈਂਟ ਕੀਤਾ ਜਾਂਦਾ ਬੱਚੇ ਦਾ, ਉਸ ਤੋਂ ਬਾਅਦ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਵਾਇਆ ਜਾਂਦਾ, ਉਹਨਾਂ ਦੀ ਸ਼ੂਜ਼, ਕੈਲੀਪਰਸ ਵਗੈਰਾ, ਇਸ ਤਰ੍ਹਾਂ ਦੇ ਸਮਾਨ, ਸੀ ਪੀ ਚੇਅਰਸ ਵਗੈਰਾ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ ਜੀ। ਹਰ ਸਾਲ ਲੱਗਾ ਲੱਗਦਾ ਜੀ, ਸਾਲ 'ਚ ਦੋ ਵਾਰ ਕੈਂਪ ਲੱਗਦਾ ਜੀ ਬੱਚੇ
ਬੱਚਿਆਂ ਲਈ ਹੈਲਪਫੁਲ ਹੋਵੇਗਾ ਇਸ ਤਰ੍ਹਾਂ ਦਾ?
ਹਾਂਜੀ ਸਰ, ਬੱਚਿਆਂ ਦੇ ਲਈ ਬਹੁਤ ਹੈਲਪ ਕਰਦਾ ਕਿ ਜੋ ਪੇਰੈਂਟਸ ਗਰੀਬ ਹੁੰਦੇ ਨੇ, ਅਫੋਰਡ ਨਹੀਂ ਕਰ ਪਾਉਂਦੇ, ਅਤੇ ਉਹ ਇਸ ਚੀਜ਼ ਦਾ ਬਹੁਤ ਫਾਇਦਾ ਲੈਂਦੇ ਨੇ। ਅਤੇ ਜੋ ਬੱਚੇ ਹੋਮ ਬੇਸ ਵਾਲੇ ਹੁੰਦੇ ਨੇ, ਬੈੱਡ ਹੁੰਦੇ ਨੇ ਹੈ ਨਾ, ਬੈੱਡ 'ਤੇ ਬੈਠੇ ਹੁੰਦੇ ਨੇ, ਉਹਨਾਂ ਵਾਸਤੇ ਵੀ ਉਹਨਾਂ ਨੂੰ ਘਰ ਤੱਕ ਪਹੁੰਚਾਇਆ ਜਾਂਦਾ ਸਮਾਨ।
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਜਿਹੜੇ ਮਤਲਬ ਹੈਂਡੀਕੈਪਡ ਬੱਚੇ ਨੇ, ਸੁਣ ਬੋਲ ਨਹੀਂ ਸਕਦੇ, ਉਹਨਾਂ ਨੂੰ ਬਹੁਤ ਵਧੀਆ ਮਦਦ ਮਿਲ ਰਹੀ ਹੈ ਜੀ। ਜਿਵੇਂ ਸਾਡਾ ਬੱਚਾ ਜੀ, ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਇਹਨੂੰ ਮਸ਼ੀਨਾਂ ਮਿਲੀਆਂ ਨੇ ਜੀ। ਉਹਦੇ ਨਾਲ ਚਲੋ ਇਹਨੂੰ ਥੋੜ੍ਹੀ ਬਹੁਤ ਹੈਲਪ ਮਿਲੇਗੀ, ਸੁਣਨ 'ਚ ਬੋਲਣ 'ਚ ਮਦਦ ਮਿਲੇਗੀ ਜੀ।
ਪਹਿਲਾਂ ਬਿਲਕੁਲ ਨਹੀਂ ਸੁਣ ਸਕਦਾ?
ਹਾਂਜੀ, ਬਹੁਤ ਘੱਟ, ਬਿਲਕੁਲ ਥੋੜ੍ਹਾ ਸੁਣਦਾ ਜੀ।
ਇਹਦੇ ਨਾਲ ਸ਼ੁਰੂ ਹੋਇਆ ਸੁਣਨਾ ਜਿਹੜੀ ਅੱਜ ਪ੍ਰੋਵਾਈਡ ਕੀਤੀ।
ਹਾਂਜੀ ਹਾਂਜੀ, ਇਹਦੇ ਨਾਲ ਚਲੋ ਇਹਨੂੰ ਬਹੁਤ ਫਰਕ ਪੈਣਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦੇ ਇਸ ਉਪਰਾਲੇ ਲਈ ਜੀ।